ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਸਾਨੂੰ ਬੋਲ ਕੇ ਸਿਮਰਨ ਕਰਨਾ ਚਾਹੀਦਾ ਆ ਜਾਂ ਕਿ ਨਮਨ ਜਾਪ ਕਰਨਾ ਚਾਹੀਦਾ, ਜਿਹੜਾ ਕਿ ਚੁੱਪ ਵਾਲਾ ਸਿਮਰਨ ਅਸੀਂ ਕਹਿ ਦਿੰਦੇ ਆ। ਕਿਉਂਕਿ ਵਾਹਿਗੁਰੂ ਜੀ, ਇੱਕ ਪਿਆਰੇ ਦਾ ਮੈਸੇਜ ਆਇਆ ਸੀ, ਉਹ ਪੁੱਛਦੇ ਸਨ ਕਿ ਮੈਂ ਚੁੱਪ ਵਿੱਚ ਸਿਮਰਨ ਕਰਦਾ ਆ, ਤੇ ਉਹਨਾਂ ਨੇ ਇਹ ਪੁੱਛਿਆ ਸੀ ਵੀ ਕਈ ਕਹਿ ਦਿੰਦੇ ਆ ਕਿ ਸਾਨੂੰ ਬੋਲ ਕੇ ਸਿਮਰਨ ਕਰਨਾ ਚਾਹੀਦਾ ਆ, ਬਟ ਜਦੋਂ ਮੈਂ ਲੰਮੇ ਸਵਾਸ ਲੈਂਦਾ ਆ ਤੇ ਮੈਂ ਡਰ ਜਾਂਦਾ ਆ ਤੇ ਮੈਂ ਬਾਣੀ ਵੀ ਨਾਲ ਪੜ੍ਹਦਾ ਆ। ਵਾਹਿਗੁਰੂ ਜੀ, ਆਪਾਂ ਇਸ ਤੇ ਅੱਜ ਗੁਰੂ ਦੀ ਕਿਰਪਾ ਲੈ ਕੇ ਵਿਚਾਰ ਕਰਦੇ ਆ। ਵਾਹਿਗੁਰੂ ਜੀ, ਜਿੱਦਾਂ ਕਿ ਹੁਣ ਆਪਾਂ ਪਹਿਲਾਂ ਮਹਾਰਾਜ ਜੀ ਸਾਨੂੰ ਕੀ ਕਹਿ ਰਹੇ ਆ? ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਮਹਾਰਾਜ ਜੀ ਕਹਿੰਦੇ ਇਹ ਜਿਹੜਾ ਤੇਰਾ ਮਨ ਸੁੱਤਾ ਆ ਨਾ, ਇਹਨੂੰ ਸਿਮਰ ਸਿਮਰ ਕੇ ਜਗਾਉਣ ਦੀ ਜ਼ਰੂਰਤ ਆ। ਕਿਉਂਕਿ ਵਾਹਿਗੁਰੂ ਜੀ, ਸਾਨੂੰ ਪਹਿਲਾਂ ਸਿਮਰਨ ਬੋਲ ਕੇ ਕਰਨ ਦੀ ਜ਼ਰੂਰਤ ਆ। ਜਦੋਂ ਅਸੀਂ ਕਹਿੰਦੇ ਨਾ ਵਾਹਿਗੁਰੂ ਵਾਹਿਗੁਰੂ, ਇਹਨੂੰ ਅਸੀਂ ਬਾਰ-ਬਾਰ ਸੁਣਾ ਰਹੇ ਹਾਂ, ਕਿਉਂਕਿ ਜਿਹੜਾ ਸਾਡਾ ਮਨ ਚੰਚਲ ਆ, ਇਹ ਭੱਜਦਾ ਆ ਬਾਰ-ਬਾਰ, ਜਿਹੜੇ ਕਿ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀਗੀ। ਤੇ ਵਾਹਿਗੁਰੂ ਜੀ, ਜਿੱਦਾਂ ਉਹ ਪਿਆਰੇ ਕਹਿੰਦੇ ਕਿ ਮੈਂ, ਦੇਖੋ ਵਾਹਿਗੁਰੂ ਜੀ, ਤੁਸੀਂ ਹੁਣ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਲੰਮੇ ਸਵਾਸ ਲੈਂਦਾ ਆ ਤੇ ਮੈਂ ਡਰ ਜਾਂਦਾ ਆ। ਇੱਥੇ ਵਾਹਿਗੁਰੂ ਜੀ ਸਮਝਣ ਦੀ ਜ਼ਰੂਰਤ ਆ, ਕਿਉਂਕਿ ਜਦੋਂ ਅਸੀਂ ਸਿਮਰਨ ਜਾਪ ਕਰਦੇ ਹਾਂ, ਸਹਿਜ ਸੁਭਾਏ ਜਿਹੜੀ ਸਾਡੀ ਐਨਰਜੀ ਆ ਵਾਹਿਗੁਰੂ ਜੀ, ਜਿੱਥੇ ਅਸੀਂ ਸੱਤੇ ਚੱਕਰਾਂ ਦੀ ਬਾਡੀ ਦੇ ਗੱਲ ਕਰਦੇ ਹਾਂ, ਸਾਡੀ ਬਾਡੀ ਦੇ ਵਿੱਚ ਜਿਹੜੇ ਸੱਤ ਚੱਕਰ ਆ ਨਾ, ਉਹ ਵਾਹਿਗੁਰੂ ਜੀ ਰੂਟ ਚੱਕਰਾਂ ਤੋਂ ਹੋ ਕੇ ਸਾਡੇ ਕਰਾਊਨ ਚੱਕਰਾਂ ਤੱਕ ਐਨਰਜੀ ਆਉਂਦੀ ਹੈ। ਜਦੋਂ ਅਸੀਂ ਰੋਜ਼ ਡੇਲੀ ਇਹ ਜਾਪ ਕਰਦੇ ਹਾਂ ਤੇ ਸਾਡੀ ਐਨਰਜੀ ਸਹਿਜੇ ਸਹਿਜੇ ਹੌਲੀ ਹੌਲੀ ਉਹ ਪਹਿਲੇ ਚੱਕਰ ਤੋਂ ਹੁੰਦੀ ਹੋਈ, ਉਹ ਸਾਰੇ ਚੱਕਰਾਂ ਨੂੰ ਬੈਲੈਂਸ ਕਰਦੀ ਹੋਈ ਸਾਡੇ ਕਰਾਊਨ ਚੱਕਰਾਂ ਤੱਕ ਪਹੁੰਚਦੀ ਆ। ਵਾਹਿਗੁਰੂ ਜੀ, ਜੇ ਅਸੀਂ ਸ਼ੁਰੂਆਤ ਵਿੱਚ ਹੀ, ਆਈ ਨੋ ਬਹੁਤ ਸਾਰੇ ਜੀਵ ਹੈਗੇ ਆ ਕਿ ਜਿਹੜੇ ਕਹਿ ਦਿੰਦੇ ਮੈਨੂੰ ਚੁੱਪ ਕਰਕੇ ਸਿਮਰਨ ਵਧੀਆ ਲੱਗਦਾ ਆ। ਨਹੀਂ ਵਾਹਿਗੁਰੂ ਜੀ, ਇਹਦੇ ਨਾਲ ਸਾਡੀ ਬਾਡੀ ਦਾ ਬੈਲੈਂਸ ਖਰਾਬ ਹੋ ਸਕਦਾ ਆ। ਪਹਿਲਾਂ ਸਾਡਾ ਬੋਲ ਕੇ ਜਾਪ ਕਰਨਾ ਆ ਤਾਂ ਕਿ ਅਸੀਂ ਆਪਣੇ ਮਨ ਨੂੰ ਤੇ ਸੰਬੋਧਨ ਕਰੀਏ ਨਾ ਕਿ ਮੈਂ ਕਿਉਂ ਕਰਦਿਆਂ ਆ। ਕਈ ਵਾਰੀ ਸਾਨੂੰ ਹੁੰਦਾ ਨਹੀਂ ਮੈਨੂੰ ਬੋਲਣਾ ਨਹੀਂ, ਮੈਨੂੰ ਚੁੱਪ 'ਚ ਬੈਠਣਾ। ਵਾਹਿਗੁਰੂ, ਇਹ ਇੱਕ ਅਵਸਥਾ ਆ। ਜਾਂ ਤਾਂ ਫਿਰ ਤੁਸੀਂ ਇਹ ਦੇਖ ਲੈਣਾ ਕਿ ਹਾਂ, ਜੇ ਮੈਂ ਚੁੱਪ ਦੇ ਵਿੱਚ ਬੈਠਾ ਆ ਤੇ ਫਿਰ ਮੇਰੇ ਜਿਹੜੇ ਅੰਦਰ ਦੇ, ਦੇਖੋ ਸਾਨੂੰ ਚੱਕਰ, ਸਾਡੇ ਹਰ ਚੱਕਰ ਤੇ ਸਾਡੀ ਇੱਕ ਐਨਰਜੀ ਬਿਲਡ ਹੁੰਦੀ ਆ। ਜਿੱਥੇ ਮਹਾਰਾਜ ਜੀ ਨੇ ਪੰਜਾਂ ਦੀ ਗੱਲ ਕੀਤੀ, ਮਹਾਰਾਜ ਜੀ ਕਹਿੰਦੇ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ।
ਫਿਰ ਦੇਖੋ ਕਿ ਇਹ ਪੰਜੇ ਸਾਡੇ ਵਾਹਿਗੁਰੂ ਜੀ ਕਾਬੂ ਦੇ ਵਿੱਚ ਥਾਂ ਆ ਚੁੱਕੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਕਿ ਸਾਡੇ ਸੱਤੇ ਚੱਕਰਾਂ ਦੇ ਨਾਲ ਕਨੈਕਟ ਵਾ। ਇਹਦੇ ਲਈ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਇਹ ਬਹੁਤ ਡੀਪ ਵਿਸ਼ਾ ਆ ਵਾਹਿਗੁਰੂ ਜੀ। ਫਿਰ ਇਹ ਦੇਖ ਲੈਣਾ, ਅਗਰ ਦੇਖੋ ਤੁਸੀਂ ਹੁਣ ਤੁਸੀਂ ਨਮਨ ਜਾਪ ਕਰਦੇ ਆ, ਪਰ ਤੁਹਾਡੇ ਥੱਲੜੇ ਮੰਨ ਲਓ ਤਿੰਨੇ ਚੱਕਰ ਅਨਬੈਲੈਂਸ ਆ, ਪਰ ਨਮਨ ਜਾਪ ਤਾਂ ਵਾਹਿਗੁਰੂ ਜੀ ਸਿੱਧਾ ਥਰੋਟ ਤੋਂ ਉੱਪਰ ਥਰਡ ਆਈ ਚੱਕਰਾਂ ਦਾ ਹੋ ਗਿਆ, ਤੇ ਤੁਸੀਂ ਫਿਰ ਆਪਣਾ ਬੈਲੈਂਸ ਆਟੋਮੈਟਿਕਲੀ ਆਪ ਖਰਾਬ ਕਰੋਗੇ। ਕਿਉਂਕਿ ਅਗਰ ਜੇ ਤੁਹਾਡੇ ਲੰਮੇ ਸਵਾਸਾਂ ਤੇ ਤੁਹਾਨੂੰ ਡਰ ਲੱਗਦਾ ਆ, ਇਹਦਾ ਮਤਲਬ ਤੁਹਾਡੇ ਜਿਹੜੇ ਥੱਲੇ ਵਾਲੇ ਸੋਲਰ ਪਲੈਕਸਸ ਚੱਕਰਾ ਤੇ ਜਿਹੜਾ ਤੁਹਾਡਾ ਰੂਟ ਚੱਕਰਾ ਆ ਉਹ ਅਨਬੈਲੈਂਸ ਆ। ਪਹਿਲਾਂ ਤੁਸੀਂ ਉਸ ਨੂੰ ਬੈਲੈਂਸ ਕਰਨਾ ਤਾਂ ਕਿ ਊਰਜਾ ਥੱਲੇ ਤੋਂ ਉੱਪਰ ਆਵੇ ਵਾਹਿਗੁਰੂ ਜੀ। ਇਹਦੇ ਨਾਲ ਕਈ ਵਾਰੀ ਸਾਡੀ ਬਾਡੀ ਦੇ ਵਿੱਚ ਪੀੜਾ ਵੀ ਹੁੰਦੀ ਆ, ਜਾਂ ਪੇਟ ਦੇ ਵਿੱਚ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ, ਬੈਕ ਪ੍ਰੋਬਲਮ ਆਉਂਦੀ ਆ ਕਈਆਂ ਦੇ, ਜਿਨ੍ਹਾਂ ਦੇ ਹਾਰਟ ਚੱਕਰਾ ਅਨਬਲੌਕ ਜਾਂ ਊਰਜਾ ਉੱਪਰ ਆਊਗੀ ਤਾਂ ਹਾਰਟ ਦੇ ਵਿੱਚ ਪੇਨ ਹੋਣਾ ਬਹੁਤ ਸ਼ੁਰੂ ਹੋ ਜਾਂਦਾ ਆ। ਇਹ ਵਾਹਿਗੁਰੂ ਜੀ ਸਾਡੇ ਚੱਕਰਾ ਦੇਖੋ, ਸਾਨੂੰ ਅਲੱਗ-ਅਲੱਗ ਵਿਧੀਆਂ ਦੇ ਕਰਨ ਦੀ ਜ਼ਰੂਰਤ ਨਹੀਂ। ਸਾਡੇ ਤਾਂ ਗੁਰੂ ਸਾਹਿਬ ਨੇ ਸੌਖਾ ਹੀ ਬਹੁਤ ਕੀਤਾ ਆ ਕਿ ਤੂੰ ਨਾਮ ਜਪ ਕਰ, ਸਿਮਰਨ ਵਾਹਿਗੁਰੂ ਵਾਹਿਗੁਰੂ ਕਹਿ ਤੇ ਆਪਣੀ ਊਰਜਾ ਉੱਤੇ ਤੱਕ ਸਹਿਜ ਸੁਭਾਅ ਲੈ ਜਾ। ਪਰ ਅਸੀਂ ਵਾਹਿਗੁਰੂ ਜੀ ਨਾ ਕਈ ਵਾਰੀ ਸਾਨੂੰ ਸਮਝ ਹੋਣ ਕਰਕੇ ਅਸੀਂ ਇਹ ਚੀਜ਼ਾਂ ਕਰਨ ਲੱਗ ਪੈਂਦੇ, ਪਰ ਇਹਦੇ ਨਾਲ ਵਾਹਿਗੁਰੂ ਜੀ ਸਾਨੂੰ ਡਿਪਰੈਸ਼ਨ ਹੋ ਸਕਦਾ ਆ, ਮਾਈਗ੍ਰੇਨ ਹੋ ਸਕਦੀ ਆ, ਹੈਡੇਕ ਨਾਰਮਲ ਰਹਿਣ ਲੱਗ ਪੈਂਦਾ ਆ, ਤੇ ਜਿਹੜੀ ਸਾਡੀ ਬੈਕ ਤੇ ਇੱਥੇ ਪੇਨ ਸ਼ੁਰੂ ਹੋ ਜਾਂਦੀ ਆ। ਤੋਂ ਪਹਿਲਾਂ ਵਾਹਿਗੁਰੂ ਜੀ ਆਪਣੀ ਅਵਸਥਾ ਨੂੰ ਦੇਖ ਲੈਣਾ। ਅਗਰ ਤੁਹਾਡੀ ਅਵਸਥਾ ਉਹਨਾਂ ਚੀਜ਼ਾਂ ਨੂੰ ਪਾਰ ਕਰ ਚੁੱਕੀ ਆ, ਜਿੱਥੇ ਆਪਾਂ ਕਹਿੰਦੇ ਆ ਕਿ ਮੇਰੀ ਵਾਸ਼ਨਾ ਖਤਮ ਹੋ ਚੁੱਕੀ ਆ, ਮੇਰੇ 'ਚ ਹੁਣ ਲੋਭ ਵੀ ਨਹੀਂ ਰਿਹਾ, ਹਨਾ, ਮੋਹ ਵੀ ਨਹੀਂ ਕਿਸੇ ਦੇ ਨਾਲ, ਕਿ ਪਿਆਰ ਦੇ ਵਿੱਚ ਦੇਖਣਾ ਬੱਚਿਆਂ ਪਰਿਵਾਰਾਂ ਦਾ ਜਾਂ ਫਰੈਂਡਾਂ ਦਾ ਕਿ ਹਲੇ ਜੇ ਕੋਈ ਗੁੱਸੇ ਹੁੰਦਾ ਤਾਂ ਪੀੜਾ ਹੋ ਰਹੀ, ਇਹਦਾ ਮਤਲਬ ਹਲੇ ਮੋਹ ਦੇ, ਇਹਦਾ ਮਤਲਬ ਤੁਹਾਡਾ ਜਿਹੜਾ ਤੀਜਾ ਚੱਕਰ ਅਨਬੈਲੈਂਸ ਆ। ਇਹ ਵਾਹਿਗੁਰੂ ਸਾਰੇ ਚੱਕਰਾਂ, ਜਿੱਦਾਂ ਹੁਣ ਤੁਹਾਨੂੰ ਗੱਲਾਂ ਚੁੱਭਦੀਆਂ ਕਿਸੇ ਦੀਆਂ ਤੇ ਹਾਰਟ ਚੱਕਰ ਅਨਬੈਲੈਂਸ ਆ, ਤੁਸੀਂ ਆਪਣੀ ਗੱਲ ਖੁੱਲ੍ਹ ਕੇ ਕਿਸੇ ਨੂੰ ਕਹਿ ਨਹੀਂ ਪਾ ਰਹੇ, ਤੁਹਾਡਾ ਥਰੋਟ ਚੱਕਰ ਅਨਬੈਲੈਂਸ ਆ। ਇਹ ਸਾਰੇ ਵਾਹਿਗੁਰੂ ਜੀ ਚੱਕਰ ਜਦੋਂ ਅਸੀਂ ਨਾਮ ਜਪ ਕਰਦੇ ਹਾਂ, ਸਹਿਜ ਸੁਭਾਅ ਸਾਡੇ ਉੱਪਰ ਜਾਂਦੇ ਹੋਏ ਉਹ ਊਰਜਾ ਸਾਡੇ ਚੱਕਰਾਂ ਨੂੰ ਬੈਲੈਂਸ ਕਰਦੀ ਜਾਂਦੀ ਆ। ਠੀਕ ਆ ਵਾਹਿਗੁਰੂ ਜੀ, ਕਿਉਂਕਿ ਗੁਰੂ ਸਾਹਿਬ ਵੀ ਕਹਿੰਦੇ ਨੇ ਜਦੋਂ ਜਦੋਂ ਵੀ ਨਾਮ ਜਪੀਏ ਉਹਦੇ ਭਰੋਸੇ ਦੇ ਵਿੱਚ ਬੈਠਣਾ ਆ, ਪਿਆਰ ਪਾਓ। ਕਹਿੰਦੇ ਜਿਨ ਹੀ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਕਿ ਮੈਂ ਉਹਦੇ ਨਾਲ ਪਿਆਰ ਪਾਉਣਾ ਆ। ਕਿਹਦੇ ਨਾਲ? ਜਿਹੜਾ ਮੇਰੇ ਅੰਦਰ ਬੈਠਾ। ਕੌਣ? ਮੇਰਾ ਵਾਹਿਗੁਰੂ। ਵਾਹਿਗੁਰੂ ਜੀ ਦੇਖੋ, ਜੇ ਸੰਸਾਰ ਦੇ ਵਿੱਚ ਵੀ ਅਸੀਂ ਕਿਸੇ ਨੂੰ ਪਿਆਰ ਨਾ ਕਰੀਏ ਤੇ ਤੁਸੀਂ ਕਿਸੇ ਨੂੰ ਫੋਨ ਵੀ ਨਹੀਂ ਕਰੋਗੇ, ਹਨਾ। ਇਹ ਪਿਆਰ ਦੀਆਂ ਤੇ ਤੰਦਾਂ ਹੈ ਨਾ, ਤੇ ਗੁਰੂ ਦੇ ਨਾਲ ਵੀ ਪਿਆਰ ਦੇ ਵਿੱਚ ਬੈਠਣਾ ਬਹੁਤ ਜ਼ਰੂਰੀ ਆ। ਕਹਿੰਦੇ ਨੀ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਕਿ ਗੁਰੂ ਸਾਹਿਬ ਜੀ ਮੈਨੂੰ ਇੱਕ ਤੇਰਾ ਭਰੋਸਾ ਸੀ, ਮੈਂ ਤੇਰੇ ਭਰੋਸੇ ਤੇ ਬੈਠ ਕੇ ਤੈਨੂੰ ਲਾਡ ਲਡਾਇਆ ਮਹਾਰਾਜ ਜੀ, ਕਿਉਂਕਿ ਤੂੰ ਹੀ ਮੇਰੀ ਬਾਂਹ ਫੜਨੀ ਨਾ। ਤੇਰਾ ਭਰੋਸਾ ਪਿਆਰੇ ਆਨ ਨਾ ਜਾਣਾ ਵੇਸਾ, ਹਨਾ। ਵਾਹਿਗੁਰੂ ਜੀ ਉਹ ਗੁਰੂ ਸਾਹਿਬ ਬੜੇ ਪਿਆਰੇ ਆ, ਪਰ ਉਹਦੇ ਨਾਲ ਪਿਆਰ ਪਾਉਣਾ ਪੈਣਾ ਆ। ਜਦੋਂ ਤੁਸੀਂ ਵਾਹਿਗੁਰੂ ਕਹਿ ਰਹੇ ਆ, ਵਾਹਿਗੁਰੂ ਵਾਹਿਗੁਰੂ, ਭਾਈ ਵੀਰ ਸਿੰਘ ਜੀ ਕਹਿੰਦੇ ਹੁੰਦੇ ਸੀ ਵਾਹਿਗੁਰੂ ਐਦਾਂ ਬੋਲੀਏ ਜਿਵੇਂ ਬੱਚਾ ਮਾਂ ਲਈ ਰੋਂਦਾ ਆ ਕਿ ਮੇਰੀ ਮਾਂ ਕਿੱਥੇ ਆ, ਤੇ ਅਸੀਂ ਵੀ ਗੁਰੂ ਸਾਹਿਬ ਨੂੰ ਐਦਾਂ ਪੁਕਾਰਾਂ ਕਰੀਏ ਕਿ ਮੇਰਾ ਵਾਹਿਗੁਰੂ ਕਿੱਥੇ ਆ। ਅਗਰ ਤੀਜਾ ਪਦ ਵਾਹਿਗੁਰੂ ਵੈਰਾਗ ਦਾ ਮਿਲਿਆ ਹੀ ਨਹੀਂ ਤੇ ਪਾਵਾਂਗੇ ਕਿਹਨੂੰ? ਕਿਉਂਕਿ ਪਿਆਰ ਤੋਂ ਬਿਨਾਂ ਤਾਂ ਕਹਾਣੀ ਕਿਸੇ ਦੀ ਵੀ ਨਹੀਂ ਹੈਗੀ ਨਾ। ਸੰਸਾਰ ਦੇ ਵਿੱਚ ਵੀ ਪਿਆਰ ਆ ਤਾਂ ਹੀ ਤਾਂ ਤੁਸੀਂ ਕਿਸੇ ਨੂੰ ਮਿਲਦੇ ਵਿਚਰਦੇ ਆ ਨਾ। ਤੇ ਵਾਹਿਗੁਰੂ ਜੀ ਇੱਦਾਂ ਗੁਰੂ ਸਾਹਿਬ ਦਾ ਪਿਆਰ ਆ, ਇਹ ਪਿਆਰ ਦੀ ਕਹਾਣੀ ਆ, ਇੱਥੇ ਪਿਆਰ ਪਾਉਣਾ ਪੈਣਾ। ਤੇ ਸਹਿਜ ਸੁਭਾਏ ਤੁਸੀਂ ਜਦੋਂ ਇਸ ਪਿਆਰ ਦੀ ਖੇਡ ਦੇ ਵਿੱਚ ਬੈਠੋਗੇ ਤੇ ਗੁਰੂ ਸਾਹਿਬ ਜੀ ਨੇ ਸਹਿਜ ਸੁਭਾਏ ਤੁਹਾਡੇ ਇਹ ਚੱਕਰ ਥੱਲੇ ਤੋਂ ਉੱਪਰ ਤੱਕ ਬੈਲੈਂਸ ਕਰਦੇ ਜਾਣਾ ਆ। ਠੀਕ ਆ ਨਾ ਜੀ। ਮਹਾਰਾਜ ਜੀ ਕਹਿੰਦੇ ਨੇ ਸਦਾ ਸਦਾ ਸਾਚੇ ਗੁਣ ਗਾਵੈ ਸਾਚੇ ਨਾਇ ਪਿਆਰ, ਹੈ ਨਾ। ਤੇ ਵਾਹਿਗੁਰੂ ਜੀ ਮੈਂ ਸਦਾ ਹੀ ਤੇਰੇ ਗੁਣ ਗਾਉਂਦਾ ਰਵਾਂ ਵਾਹਿਗੁਰੂ ਜੀ, ਕਿਉਂਕਿ ਗੁਰੂ ਸਾਹਿਬ ਬਹੁਤ ਵੱਡੇ ਆ ਕਿ ਤੇਰੇ ਨਾਲ ਉਹਦੇ ਸਾਚੇ ਨਾਲ ਪਿਆਰ ਨਾ। ਤੇ ਫਿਰ ਉਹ ਪ੍ਰੀਤਮ ਪਿਆਰੇ ਨਾਲ ਤੁਹਾਡਾ ਪਿਆਰ ਵਾਹਿਗੁਰੂ ਜੀ ਜਦੋਂ ਪੈਂਦਾ ਆ ਤੇ ਮਹਾਰਾਜ ਜੀ ਸਾਡੇ ਚੱਕਰਾਂ ਨੂੰ ਬੈਲੈਂਸ ਕਰਦੇ ਹੋਏ ਸਾਡੀ ਕਹਾਣੀ ਉੱਪਰ ਵਾਲੀ ਸ਼ੁਰੂ ਕਰ ਦਿੰਦੇ ਆ। ਤੇ ਵਾਹਿਗੁਰੂ ਜੀ ਬੋਲ ਕੇ ਪਹਿਲਾਂ ਸਿਮਰਨ ਕਰਨਾ ਆ, ਇਹ ਅਵਸਥਾ ਗਾਂਹ ਵਾਲੀਆਂ ਆ। ਅਗਰ ਤੁਸੀਂ ਬੈਲੈਂਸ ਹੋ ਗਏ ਆ ਫਿਰ ਤੁਸੀਂ ਇਸ ਅਵਸਥਾ ਤੇ ਜਾ ਸਕਦੇ ਆ, ਕਰ ਸਕਦੇ ਆ। ਆਉਣ ਵਾਲੀ ਵੀਡੀਓ ਦੇ ਵਿੱਚ ਇੱਕ ਹੋਰ ਚੁੱਪ ਦੇ ਸਿਮਰਨ ਦੀ ਗੱਲ ਜ਼ਰੂਰ ਕਰਾਂਗੇ ਜਿਹੜੀ ਬਹੁਤ ਡੂੰਘੀ ਆ, ਉਹ ਵਾਹਿਗੁਰੂ ਜੀ ਤੀਜੀ ਅਵਸਥਾ ਦੀ ਗੱਲ ਆ, ਕਿਉਂਕਿ ਕਈ ਪਿਆਰੀਆਂ ਰੂਹਾਂ ਹੈਗੀਆਂ ਜਿਹੜੀਆਂ ਉੱਥੇ ਤੱਕ ਪਹੁੰਚ ਚੁੱਕੀਆਂ ਆ। ਹਾਂਜੀ ਵਾਹਿਗੁਰੂ ਜੀ, ਬਾਕੀ ਤੁਸੀਂ ਆਪ ਦੇਖ ਲਿਓ ਕਿ ਤੁਸੀਂ ਅਗਰ ਤੁਹਾਡੇ ਕਿੰਨਾ ਕੁ ਤੁਹਾਡੇ ਜਿਹੜੀਆਂ ਦਿਮਾਗ ਦੇ ਉੱਤੇ ਚੀਜ਼ਾਂ ਕਿਹੜੀ ਕਿਹੜੀ ਹਾਵੀ ਹੁੰਦੀ, ਉੱਥੋਂ ਤੁਹਾਨੂੰ ਸਹਿਜ ਸੁਭਾਅ ਪਤਾ ਲੱਗ ਜਾਣਾ ਕਿ ਤੁਹਾਡਾ ਕਿਹੜਾ ਚੱਕਰ ਅਨਬੈਲੈਂਸ ਆ ਨਾ। ਅਗਰ ਨਹੀਂ ਇਹਦੇ ਬਾਰੇ ਪਤਾ ਤਾਂ ਜ਼ਰੂਰ ਮੈਨੂੰ ਕਮੈਂਟ ਕਰ ਦਿਓ, ਮੈਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਚੱਕਰਾਂ 'ਤੇ ਵੀ ਵੀਡੀਓਸ ਪਾ ਦਾਂਗੀ ਕਿ ਕਿਹੜੇ ਚੱਕਰ 'ਤੇ ਕਿਹੜੀ ਪ੍ਰੋਬਲਮ ਸਾਨੂੰ ਆਉਂਦੀ ਹੈ। ਠੀਕ ਹੈ ਜੀ। ਹੋਰ ਵੀ ਆਪਾਂ ਵਾਹਿਗੁਰੂ ਜੀ ਆਪਣੇ ਸੂਖਸ਼ਮਾ ਨਾੜੀ ਤੇ ਈੜਾ ਤੇ ਪਿੰਗਲਾ 'ਤੇ ਵੀ ਆਪਾਂ ਗੱਲ ਜ਼ਰੂਰ ਕਰਾਂਗੇ ਤਾਂ ਕਿ ਸਾਨੂੰ ਇਹਨਾਂ ਬਾਰੇ ਵੀ ਥੋੜ੍ਹੀ ਨੌਲੇਜ ਹੋਵੇ ਤੇ ਆਪਾਂ ਬਹੁਤ ਈਜ਼ੀ ਤਰੀਕੇ ਨਾਲ ਅੱਗੇ ਵੱਧ ਸਕਦੇ ਹਾਂ। ਠੀਕ ਹੈ ਵਾਹਿਗੁਰੂ ਜੀ, ਤੁਹਾਡਾ ਵਾਹਿਗੁਰੂ ਜੀ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਇੰਨੇ ਪਿਆਰ ਵਿੱਚ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਵਾਹਿਗੁਰੂ ਜੀ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਆਪ ਜੀ ਦੇ ਹੀ ਇਸ ਪਿਆਰ ਦੇ ਸਦਕਾ ਮੈਂ ਵੀਡੀਓ ਬਣਾ ਪਾਉਂਦੀ ਹਾਂ, ਤੁਸੀਂ ਇੰਨਾ ਪਿਆਰ ਬਖਸ਼ਦੇ ਹੋ। ਤੇ ਵਾਹਿਗੁਰੂ ਜੀ ਅੱਗੇ ਆਉਣ ਵਾਲੀਆਂ ਜੋ ਵੀ ਗੁਰੂ ਸਾਹਿਬ ਦਾ ਹੁਕਮ ਹੋਏਗਾ, ਜਿਸ ਵੀ ਟੌਪਿਕ 'ਤੇ ਮਹਾਰਾਜ ਜੀ ਕਹਿਣਗੇ, ਆਪਾਂ ਜ਼ਰੂਰ ਆਪ ਜੀ ਨਾਲ ਸਾਂਝ ਪਾਵਾਂਗੇ। ਤੇ ਹੁਣ ਆਪ ਜੀ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।